ਬੀਤੇ ਕੁਝ ਦਿਨ ਪਹਿਲਾਂ batala ਬੱਸ ਸਟੈਂਡ ਤੇ ਲਾਵਾਰਿਸ ਹਾਲਤ 'ਚ ਮਿਲੀ ਲੜਕੀ ਨੂੰ ਬਟਾਲਾ ਪੁਲਿਸ ਵੱਲੋਂ ਉਸ ਦੇ ਮਾਪਿਆਂ ਦੇ ਹਵਾਲੇ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਟਾਲਾ ਬੱਸ ਸਟੈਂਡ ਚੌਂਕੀ ਇੰਚਾਰਜ ਸਬ ਇੰਸਪੈਕਟਰ ਜਗਤਾਰ ਸਿੰਘ ਨੇ ਦੱਸਿਆ ਕਿ ਮਿਤੀ 1/12/2025 ਨੂੰ ਬਟਾਲਾ ਬੱਸ ਸਟੈਂਡ ਤੇ ਲਾਵਾਰਿਸ ਹਾਲਤ ਵਿੱਚ ਲੜਕੀ ਮਿਲੀ ਸੀ। ਜਾਂਚ ਪੜਤਾਲ ਕਰਨ ਤੇ ਪਤਾ ਲੱਗਿਆ ਕਿ ਲੜਕੀ ਪਿਛੋਕੜ ਪਿੰਡ ਸਠਿਆਲਾ ਤੋਂ ਹੈ। ਲੜਕੀ ਦੇ ਮਾਤਾ-ਪਿਤਾ ਦਾ ਘਰੇਲੂ ਝਗੜਾ ਸੀ ਤੇ ਉਹ ਅਲੱਗ ਰਹਿ ਰਹੇ ਸਨ ਤੇ ਇਹ ਲੜਕੀ ਨਾਰਾਜ਼ ਹੋ ਕੇ ਆਪਣੀ ਮਾਤਾ ਕੋਲ ਚਲੀ ਗਈ ਸੀ ਤੇ ਉੱਥੋਂ ਵਾਪਸ ਬਟਾਲਾ ਆ ਗਈ ਸੀ ਤੇ ਬੱਸ ਸਟੈਂਡ ਤੇ ਰੋਂਦੀ ਹੋਈ ਮਿਲੀ, ਜਿਸ ਤੋਂ ਬਾਅਦ ਬਟਾਲਾ ਪੁਲਿਸ ਵੱਲੋਂ ਉਸ ਦੇ ਪਿਤਾ ਦੀ ਭਾਲ ਕੀਤੀ ਤੇ ਅੱਜ ਲੜਕੀ ਤੇ ਲੜਕੀ ਦੇ ਪਿਤਾ ਨਾਲ ਕੁਝ ਮੋਤਬਰ ਲੜਕੀ ਨੂੰ ਲੈਣ ਆਏ। ਉਹਨਾਂ ਕਿਹਾ ਕਿ ਸਾਡੇ ਵਿੱਚ ਜੋ ਗਲਤਫਹਿਮੀਆਂ ਸਨ, ਉਹ ਦੂਰ ਹੋ ਗਈਆਂ। ਅਸੀਂ ਲੜਕੀ ਨੂੰ ਉਸ ਦੇ ਪਿਤਾ ਦੇ ਨਾਲ ਲੈਣ ਆਏ ਹਾਂ, ਮੋਤਬਰਾਂ ਦੇ ਹਵਾਲੇ ਕਰ ਰਹੇ ਹਾਂ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਲੜਕੀ ਦੇ ਪਿਤਾ ਨੇ ਦੱਸਿਆ ਕਿ ਸਾਡੀ ਲੜਕੀ ਘਰ ਤੋਂ ਨਾਰਾਜ਼ ਹੋ ਕੇ ਆਪਣੀ ਮਾਤਾ ਕੋਲ ਚਲੀ ਗਈ ਸੀ ਤੇ ਅਸੀਂ ਸੰਬੰਧਿਤ ਪੁਲਿਸ ਨੂੰ ਇਤਲਾਹ ਵੀ ਦਿੱਤੀ ਹੋਈ ਸੀ ਤੇ ਅੱਜ ਬਟਾਲਾ ਪੁਲਿਸ ਨੇ ਸਾਨੂੰ ਫੋਨ ਕਰਕੇ ਬੁਲਾਇਆ ਹੈ ਤੇ ਸਾਡੀ ਲੜਕੀ ਸਾਨੂੰ ਸੌਂਪ ਦਿੱਤੀ ਹੈ। ਅਸੀਂ ਬਟਾਲਾ ਪੁਲਿਸ ਦੇ ਖਾਸ ਤੌਰ ਤੇ ਬੱਸ ਸਟੈਂਡ ਚੌਂਕੀ ਇੰਚਾਰਜ ਸਬ ਇੰਸਪੈਕਟਰ ਜਗਤਾਰ ਸਿੰਘ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਰਣਜੀਤ ਸਿੰਘ, ਪਿੰਡ ਸਠਿਆਲਾ ਜੀ। ਜੀ, ਬੇਟੀ ਮੇਰੀ ਥੋੜ੍ਹੀ ਲਾਪਤਾ ਸੀ, ਆਪਣੀ ਮਾਂ ਕੋਲ ਚਲੀ ਗਈ ਸੀ। ਅਸੀਂ ਪੁਲਿਸ ਰਿਪੋਰਟ ਕੀਤੀ ਸੀ। ਇਹ ਹੁਣ ਆਪਣੀ ਮੰਮੀ ਕੋਲੋਂ ਆ ਕੇ ਬਟਾਲਾ ਪੁਲਿਸ ਦੇ ਕੋਲ ਸਾਨੂੰ ਬਰਾਮਦ ਹੋਈ ਤੇ ਇਹਨਾਂ ਸਾਨੂੰ ਫੋਨ ਕਰਕੇ ਬੁਲਾਇਆ ਤੇ ਅਸੀਂ ਅੱਜ ਇੱਥੋਂ ਬੇਟੀ ਲੈ ਕੇ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਇੰਚਾਰਜ ਚੌਕੀ ਬੱਸ ਸਟੈਂਡ batala ਜਗਤਾਰ ਸਿੰਘ ਸਬ ਇੰਸਪੈਕਟਰ। ਇਹ ਸਾਡੇ ਕੋਲੇ 1 ਤਰੀਕ ਸ਼ਾਮ ਨੂੰ ਲੜਕੀ ਲਾਵਾਰਸ ਹਾਲਤ ਵਿੱਚ ਮਿਲੀ ਸੀਗੀ ਬੱਸ ਸਟੈਂਡ batala ਤੋਂ। ਇਹ ਸਾਡੇ ਬ੍ਰਦਰ ਬਟਾਲੇ ਤੋਂ ਨੇ ਲੈ ਕੇ ਆਏ ਸੀਗੇ ਸਾਡੇ ਕੋਲ ਔਰ ਵੈਰੀਫਾਈ ਕੀਤਾ, ਇਹ ਸਠਿਆਲਾ ਪਿੰਡ ਦੀ ਹੈ ਪਿੱਛੋਂ। ਇਹਦੇ ਫਾਦਰ ਸਾਹਿਬ ਤਸਦੀਕ ਹੋ ਗਏ, ਸਾਡੇ ਕੋਲ ਆ ਗਏ। ਐਕਚੁਅਲੀ ਇਹਨਾਂ ਦਾ ਘਰੇਲੂ ਝਗੜਾ ਸੀਗਾ। ਇਹਦੀ ਮਦਰ ਜਿਹੜੀ ਆ ਫਾਦਰ ਦੇ ਨਾਲ ਸੈਪਰੇਟ ਰਹਿ ਰਹੀ ਜਿਹਦਾ ਅਲੱਗ, ਤੇ ਇਹ ਘਰੇ ਨਾਰਾਜ਼ ਹੋ ਕੇ ਆਪਣੀ ਮਦਰ ਕੋਲ ਚਲੀ ਗਈ ਸੀਗੀ ਔਰ ਵਾਪਸ ਆਈ ਹੈ। ਫਾਦਰ ਉਹਦੇ ਸਾਡੇ ਕੋਲ ਲੈਣ ਆਏ ਹੋਏ ਆ। ਇਹਨਾਂ ਦੀ ਅੰਡਰਸਟੈਂਡਿੰਗ ਬੈਠ ਕੇ ਹੋ ਰਹੀ ਹੈ, ਨਾਲ ਲੈ ਕੇ ਜਾ ਰਹੇ।